ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ, ਦੋ ਤੋਕੜਾਂ ਗੱਭਣਾਂ ਤੇ ਇੱਕ ਗੱਭਣ ਤਿਆਰ ਤੇ ਵੱਡੇ ਕੱਦ ਕਾਠ ਵਾਲੀਆਂ ਵਾ, ਨੀਲੀ ਰਾਵੀ ਤੇ ਬੂਰੀ ਨੀਲੀ। ਤੇ ਆਪਾਂ ਪਹੁੰਚੇ ਆ ਮਨਜੋਤ ਵਾਲਾ ਸਿੰਘ ਉਹਨਾਂ ਦੇ ਕੋਲ, ਕਰਦੇ ਆ ਮਨਜੋਤ ਵਾਲੇ ਦੇ ਨਾਲ ਗੱਲਬਾਤ ਤੇ ਛੋਟਾ ਵਾਲਾ ਸਾਹਿਬ ਦੇ ਨਾਲ ਵੀ ਆਪਾਂ ਮਿਲਾਉਂਦੇ ਹਾਂ ਅੱਜ। ਮਨਜੋਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਿੱਚ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਮੈਂ ਚੜ੍ਹਦੀ ਕਲਾ ਭਾਜੀ।
ਚੜ੍ਹਦੀ ਕਲਾ ਚਾਹੀਦੀ ਆ।
ਹਾਂਜੀ।
ਛੋਟਾ ਵਾਲਾ ਸਾਹਿਬ ਵੀ ਆਏ ਆ।
ਆਇਆ ਆਇਆ ਇਹ ਛੋਟਾ ਵਾਲਾ ਵਾਲਾ ਉਧਰ ਵੇਖ।
ਕੀ ਨਾਮ ਵੀਰ ਦਾ?
ਇਹਦਾ ਸਹਿਜ ਜੀ, ਸਹਿਜਪ੍ਰੀਤ
ਸਹਿਜ।
ਸਹਿਜਪ੍ਰੀਤ ਸਿੰਘ।
ਸਿੰਘ ਵਾਲਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਸਹਿਜਪ੍ਰੀਤ ਸਿੰਘ ਵਾਲਾ ਵੀ ਆਏ ਜੇ।
ਹਾਂਜੀ।
ਤੇ ਮਨਜੋਤ ਵੀਰ, ਨਾਮ ਤੇ ਐਡਰੈਸ ਦੱਸਿਓ।
ਲੈ ਮੈਂ ਫੜਾਵਾਂ ਕਾਕਾ।
ਨਾਮ ਮਨਜੋਤ ਸਿੰਘ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ।
ਹਾਂਜੀ। ਫੋਨ ਨੰਬਰ 9041796783।
ਠੀਕ ਹੈ ਜੀ। ਤੇ ਇੱਧਰੋਂ ਨੀਲੀ ਰਾਵੀ ਤੋਂ ਕਰੀਏ ਸ਼ੁਰੂਆਤ?
ਇੱਥੇ ਕਰ ਲਓ।
ਦੱਸਿਓ ਇਹਦੇ ਬਾਰੇ।
ਇਹ ਅੱਜ ਚੈੱਕ ਕਰਾਈ ਦੀ ਆ, ਸ਼ੱਕ ਦੱਸੀ ਦੇ ਡਾਕਟਰ ਸਾਹਿਬ ਨੇ।
ਅੱਛਾ ਜੀ।
ਹਾਂਜੀ, ਥੱਲੇ 7 ਕਿਲੋ ਦੁੱਧ ਜੀ।
ਠੀਕ ਆ।
ਹਾਂਜੀ, ਆਹ ਲਿਫਾਫਾ ਵੀ ਪਿਆ ਜੀ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰਾਈ ਜੇ ਤੇ ਸ਼ੱਕ ਦੇ ਵਿੱਚ।
ਜੱਗੇ ਵੀਰ ਜੀ, ਇਹ ਦੋਵੇਂ ਚੈੱਕ ਕਰਾਤੀਆਂ ਹੁਣ।
ਹਾਂਜੀ ਭਾਜੀ। ਠੀਕ ਹੈ ਜੀ।
ਇਹ ਹੈਗੀ 4 ਮਹੀਨੇ ਤੋਂ ਪਲੱਸ, ਚੈੱਕ ਪਾਸ ਪ੍ਰੋਪਰ, ਠੰਡਾ ਟੀਕਾ ਲਵਾਤਾ।
ਅੱਛਾ ਜੀ।
ਇਹ 1.5 ਮਹੀਨੇ ਦੀ ਸ਼ੱਕ 'ਚ ਦੱਸਿਆ ਡਾਕਟਰ ਨੇ।
ਅੱਛਾ ਜੀ।
ਠੀਕ ਆ, ਟੀਕਾ ਠੰਡਾ ਇਹਨੂੰ ਲਵਾਤਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਹਾਂ ਹਾਂ, ਚਲੋ ਮੰਨ ਲਓ ਹਾਂ 100 ਨਹੀਂ ਆਪਾਂ ਕਹਿ ਸਕਦੇ, ਆਪਾਂ ਸ਼ੱਕ 'ਚ ਦੱਸਿਆ।
ਸ਼ੱਕ ਦੇ ਵਿੱਚ ਚਲੋ 100% ਨਿਕਲ ਹੀ ਆਉਂਦਾ ਹੁੰਦਾ। ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਜਿਹੜੀ ਆਪਾਂ ਪ੍ਰੋਪਰ ਆ। ਵੇਖੋ ਜੱਗੇ ਵੀਰ ਜੀ, ਠੰਡੀ ਸੀ ਲੈਣੀ ਲੈ ਲੈ, ਆ ਵੇਖੋ ਧਾਰ ਤੇ ਹੀ ਆ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਧਾਰ ਤੇ ਮਿਲਦੀ ਹੈ ਨੀਲੀ ਰਾਵੀ ਦੀ।
ਠੀਕ ਆ, ਚਵਾਈ ਇੰਨੀ ਵੀ ਹੱਦੋਂ ਹੀ ਵੱਧ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ।
ਤੇ ਸਿੰਘ ਜੱਗੇ ਵੀਰ ਜੀ ਵਿਖਾਓ ਜਦੋਂ
ਲਓ ਜੀ, ਸਿੰਘ ਐਨ ਰਿੰਗ ਸਿੰਘ ਲੱਗਾ ਵਾ। ਤੇ ਬਾਈ ਸੱਜਰ ਦਾ ਕਿੰਨਾ ਕੀ ਇਹਦਾ ਮਿਲਕ ਰਿਕਾਰਡ?
ਇਹ ਜਦੋਂ। ਹਾਂਜੀ ਵੀਰ ਜੀ ਨੇ 12 ਕਿਲੋ ਝੋਟੀ ਨੇ ਦੁੱਧ ਦਿੱਤਾ ਸੀ।
ਅੱਛਾ ਜੀ।
ਇਹ ਡਾਕਟਰ ਸਾਹਿਬ ਨੇ ਕਿਹਾ ਵੀ 20 ਦਿਨਾਂ ਨੂੰ ਚੈੱਕ ਕਰਾ ਲਿਓ, ਪ੍ਰੋਪਰ ਦੱਸ ਦਾਂਗੇ 100% ਹੀ।
ਠੀਕ ਹੈ, ਠੀਕ ਹੈ, ਬਿਲਕੁਲ ਸਹੀ ਆ।
ਠੀਕ ਆ, ਤੇ ਦੁੱਧ ਹੁਣ ਆਪਾਂ 7 ਕਿਲੋ ਦੱਸਣ ਡਏ ਆ।
ਅੱਛਾ ਜੀ।
ਚਲੋ ਸਾਡੇ ਕੋਲ ਵੀ ਆਈ ਆ, ਹਜੇ ਅੱਜ ਹੀ ਪਸ਼ੂ ਆਏ ਆ।
ਠੀਕ ਹੈ। ਅੱਛਾ ਜੀ।
ਠੀਕ ਆ, ਤੇ ਮੰਨ ਲਓ ਇਹਨਾਂ ਚੋਂ ਖੋਲ ਕੇ ਤੋਰ ਤੇ ਚਾਰੂ ਬਹੁਤ ਜ਼ਿਆਦੀ ਏ।
ਹਾਂਜੀ ਹਾਂਜੀ। ਲਓ ਜੀ, ਠੀਕ ਹੈ ਜੀ। ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ।
ਪੀਰ ਵੇਖੋ ਜੱਗੇ ਵੀਰ, ਮੁੰਦਰੀ ਆ ਕਿ ਨਹੀਂ ਝੋਟੀ?
ਬਿਲਕੁਲ ਜੀ, ਆ ਨਗੀਨਾ ਹੀ ਆ।
ਹਾਂਜੀ ਹਾਂਜੀ।
ਗਾਂ ਦੂਜੇ ਸੂਬੇ ਨੂੰ ਭਾਜੀ?
ਦੂਜੇ ਸੂਏ ਦੀ ਗਾਂ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਪਹਿਲਾਂ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਵਾ, ਫੇਸ ਹਾਂਜੀ, ਤੇ ਰਿੰਗ ਸਿੰਘ ਲੱਗਾ ਪਿਆ ਵਾ।
ਆ ਲਫਾਫਾ ਵਿਖਾਤਾ ਨਾ, ਵਿਖਾ ਤਾ।
ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ, ਕੱਲਾ ਕੱਲਾ ਲੱਗਾ ਚਵਾਂ ਨੁੱਕਰਾਂ ਤੇ। ਤੇ 7 ਲੀਟਰ ਜਿਹੜਾ ਦੁੱਧ ਮੌਕੇ ਤੇ ਤਿਆਰ ਆ ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਗਾਂ ਚਲੋ ਟਾਈਮ ਹੋ ਗਿਆ ਵਾ ਟੀਕਾ ਭਰੇ ਨੂੰ।
ਥਣ ਚੈੱਕ ਕਰਾ ਲਈ।
ਤੇ ਥਣਾਂ ਦਾ ਸਾਈਜ਼ ਗੈਪ ਆਪਾਂ ਲਾਗੇ ਤੋਂ ਜ਼ਰੂਰ ਚੈੱਕ ਕਰਾ ਦਿੰਦੇ ਆ। ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਲਓ ਜੀ, ਲਾਗੇ ਤੋਂ ਵੀ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਸ਼ਾਨਦਾਰ ਆ ਗਿਆ, ਐਨ ਕੱਲਾ ਕੱਲਾ ਚੌਵਾਂ ਨੁੱਕਰਾਂ ਤੇ। ਲਓ ਜੀ, ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ।
ਜੱਗੇ ਵੀਰ, ਇਹੋ ਜਿਹਾ ਥਣ ਨਹੀਂ ਲੱਭਦਾ ਤੇ ਇਹੋ ਜਿਹੀ ਸਿੰਗੀ ਨਹੀਂ ਲੱਭਦੀ ਝੋਟੀਆਂ, ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ, ਨਗੀਨਾ ਪੀਸ ਹੀ ਆ।
ਹਾਂਜੀ, ਆ ਵੇਖੋ, ਮੈਂ ਤੁਹਾਨੂੰ ਵਿਖਾਉਣਾ। ਆ ਵੇਖੋ, ਥੋੜੀ ਜਿਹੀ ਡਰਦੀ ਆ।
ਠੀਕ ਹੈ, ਠੀਕ ਹੈ।
ਇੱਧਰ ਵੇਖੋ ਜੱਗੇ ਵੀਰ।
ਲਓ ਜੀ, ਚੱਡੇ ਦੀਆਂ ਸਫਾਈਆਂ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗੀਆਂ ਵਾ ਤੇ ਝੋਟੀ ਵੀ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ।
ਮਨਜੋਤ ਸਿੰਘ ਬੈ। ਹਾਂਜੀ
ਤੇ ਸੱਜਰ ਦਾ ਮਿਲਕ ਰਿਕਾਰਡ 12 ਤੋਂ ਪਲੱਸ ਆ ਤੇ ਹੁਣ ਇਸ ਟਾਈਮ ਜਿਹੜਾ 7 ਲੀਟਰ ਦੁੱਧ ਤਿਆਰ ਤੇ 45 ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਟੀਕਾ ਭਰੇ ਨੂੰ।
ਹਾਂਜੀ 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 ਹਾਂਜੀ।
ਤੇ ਕਿੰਨਾ ਕੁ ਭਾਜੀ ਮੁੱਲ ਇਹਦਾ?
ਇਹਦਾ ਮੁੱਲ 80,000 ਜੀ।
80 ਕਰੀਏ ਜਾਇਜ਼?
ਹਾਂਜੀ। ਜਾਇਜ਼ 75 ਦੀ ਇਹਦਾ।
75 ਦੀ ਹੈਗੀ ਗੁੰਜਾਇਸ਼ ਕੋਈ ਭਾਜੀ?
ਹਾਂਜੀ।
ਜੁੱਧ ਕਰਦੇ।
ਹਾਂ ਨਹੀਂ ਕਰਦੀ ਇਹ।
ਹਾਂਜੀ,
ਪੂਰੇ 70,500 ਦੀ।
ਲੈ 70.5 ਦੀ ਬਸ, ਸਾੜ ਸਾੜ ਨਹੀਂ ਪਾਉਣੀ ਆਪਾਂ।
ਸਾਢੇ ਪੂਰੇ ਦੀ ਹਰ ਕਰ ਦਈਏ।
500 ਛੋਟ ਕਰ ਦੂਗਾ ਨਾ, 70 ਦੀ ਹੋ ਗਈ।
ਜੱਗੇ ਵੀਰ ਜੀ, 70 ਚੋਂ 1000 ਛੱਡਾਂਗੇ।
ਹਾਂਜੀ। ਅੱਛਾ ਜੀ, ਠੀਕ ਆ, ਠੀਕ ਹੈ।
ਠੀਕ ਆ, ਸੈੱਟ ਆ।
ਕਿਆ ਲਓ ਜੀ, 68,000 ਦੀ ਬਿਲਕੁਲ ਜਿਹੜਾ ਨਾਰਮਲ ਰੇਟ।
68 ਦੀ ਹਾਂ ਨਾ ਜੀ, 100 ਰੁਪਇਆ ਛੋਟ ਆ ਜੀ। ਹਾਂ, ਤੇ ਬਾਕੀ ਉਦਾਂ ਡਰਦੀ ਜੇ, ਬਾਕੀ ਤੁਹਾਡੀ ਸੀਲ ਠੰਡੀ ਵੱਲੋਂ ਨਹੀਂ ਕੋਈ ਗੱਲ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਵੇਖ ਸਕਦੇ ਜੀ, ਬਾਕੀ ਡਰਦੀ ਹੈ ਥੋੜ੍ਹਾ ਜਿਹਾ।
ਆ ਜਾ ਰਾ ਆ, ਇਧਰ ਡਰਦੀ ਆ ਥੋੜੀ ਜਿਹੀ। ਇੱਕ ਮਿੰਟ, ਮੈਂ ਫੇਰ ਤੁਹਾਨੂੰ ਬਹਿ ਕੇ ਵਿਖਾਉਣਾ। ਡਰਦੀ ਆ, ਸੀਲ ਠੰਡੀ ਬਹੁਤ ਜ਼ਿਆਦੀ ਆ।
ਠੀਕ ਹੈ, ਠੀਕ ਹੈ।
ਆ ਇਧਰ ਵੇਖ, ਹਾਂ ਜੱਗੇ ਵੇਖ, ਪੁੱਠੇ ਪਾਸੇ ਬਹਿ,
ਲਓ ਜੀ, ਸੀਲੀਆਂ ਲਓ ਐਨ ਇੱਕ ਨੰਬਰ ਆ। ਪੁੱਠੇ ਪਾਸੋਂ ਥੋੜ੍ਹਾ ਜਿਹਾ ਚਲੋ ਡਰ ਗਈ, ਨਾਲੇ ਉਤਰਾਂ ਵੀ ਤਿੰਨ ਚਾਰ ਜਣੇ।
ਪੁੱਠੇ ਪਾਸੇ ਨਾਲੇ ਵੈਸੇ ਵੀ ਪਸ਼ੂ ਡਰ ਜਾਂਦਾ, ਠੰਡੀ ਬਹੁਤ ਆ।
ਹਾਂਜੀ ਹਾਂਜੀ। ਲਓ ਠੀਕ ਹੈ ਜੀ, 68,000 ਦੀ। ਤਾਂ ਅੱਗੇ ਆ ਗਿਆ ਜੇ ਫੇਰ ਨਗੀਨਾ ਹੀ।
ਹਾਂਜੀ ਜੱਗੇ ਵੀਰ, ਇਹ ਝੋਟੀ ਦੂਜੇ ਸੂਏ ਦੀ ਚੈੱਕ ਪਾਸ ਹੋ ਗਈ ਜੇ, 4 ਮਹੀਨਿਆਂ ਤੋਂ ਪਲੱਸ ਜੇ।
ਅੱਛਾ ਜੀ, ਠੀਕ ਹੈ ਜੀ।
ਠੀਕ ਆ, ਇਹ ਚੋ ਕੇ ਆਈ ਜੇ।
ਅੱਛਾ ਜੀ,
ਮੰਨ ਲਓ ਇਹਦੀ ਚੁਆਈ ਹੋਈ ਆ ਸਵੇਰੇ 8:30 ਵਜੇ ਦੀ।
ਠੀਕ ਜੇ।
ਠੀਕ ਆ, ਤੇ ਇਹ ਮੰਨ ਲਓ ਵੀ ਹੁਣ ਇਹਦੇ ਥੱਲੇ ਵੀ ਦੁੱਧ 7 ਕਿਲੋ ਜੀ ਲੀਟਰ ਵਾਲਾ, ਤੇ ਸੱਜਰ ਦਾ 14 ਕਿਲੋ ਦਾ ਰਿਕਾਰਡ ਜੀ ਝੋਟੀ ਦਾ।
ਹਾਂਜੀ, ਠੀਕ ਹੈ। ਅੱਛਾ ਜੀ, ਹੁਣ ਕਿੰਨਵੇਂ ਸੂਏ ਲਈ ਦੂਜੇ?
ਦੂਜੇ ਸੂਏ ਦੀ ਗੱਭਣ ਜੀ।
ਠੀਕ ਹੈ, ਠੀਕ ਹੈ। ਲਓ ਜੀ, ਦੂਜੇ ਸੂਏ ਲਈ ਗੱਭਣ।
ਠੀਕ ਆ, ਇਹ ਵੀ ਉੱਥੇ ਧਾਰ ਤੇ ਹੀ ਮਿਲਦੀ ਜੇ, ਉਹ ਉੱਪਰੇ ਥਾਂ ਜਾ ਕੇ ਦਿਹਾੜੀ ਟੀਕਾ ਲਵਾ ਸਕਦੀ ਜੀ।
ਅੱਛਾ ਜੀ, ਠੀਕ ਹੈ। ਨਹੀਂ ਬਿਲਕੁਲ ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ।
ਠੀਕ ਆ ਰਾਜੂ, ਖੋਲ ਕੇ ਤੋਰ ਵੇ ਝੋਟੀ ਜੱਗੇ ਵੀਰ, ਵੱਡੀ ਝੋਟੀ ਆ ਵੀਰ, ਕੋਈ ਛੋਟੀ ਨਾ ਸਮਝੇ।
ਲਓ ਜੀ, ਨਗੀਨਾ ਹੀ ਇਹ ਵੀ, ਛੋਟੀ ਨਾ ਸਮਝੇ ਬਿਲਕੁਲ ਜੀ।
ਹਾਂ
ਇੱਥੇ ਆਓਗੇ ਤਾਂ ਡਬਲ ਦਿਖੂਗੀ ਵੀਡੀਓ ਦੇ ਨਾਲੋਂ ਵੀ।
ਹਾਂਜੀ,
ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। 14 ਲੀਟਰ ਜਿਹੜਾ ਸੱਜਰ ਦਾ ਮਿਲਕ ਰਿਕਾਰਡ ਤੇ ਪਿੱਠ ਪੁੜਾ ਤੁਸੀਂ ਐਨ ਮੰਜਾ ਡਹਿਣ ਵਾਲੇ ਹਿਸਾਬ ਕਿਤਾਬ ਆ। ਹੁਣ ਜਿਹੜਾ ਮੌਕੇ ਤੇ ਇਹਦੇ ਕੋਲ ਵੀ 7 ਲੀਟਰ ਤਿਆਰ, ਚੌਵਾਂ ਤੋਂ ਪਲੱਸ ਜਿਹੜਾ ਚੈੱਕ ਪਾਸ ਆ। ਲਓ ਜੀ, ਥਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ, ਚੌਵਾਂ ਨੁੱਕਰਾਂ ਤੇ ਐਨ ਪੀੜ੍ਹੀ ਦੇ ਪਾ ਵਰਗਾ ਹੀ ਥਣ ਲੱਗਾ ਇਹਨੂੰ ਵੀ।
ਡਰਦੀ ਥੋੜੀ
ਕੋਈ ਗੱਲ ਨਹੀਂ, ਕੋਈ ਨਹੀਂ।
ਥੋੜੀ ਜਿਹੀ ਡਰਦੀ ਕੈਮਰੇ ਤੋਂ
ਹਾਂਜੀ ਹਾਂਜੀ। ਲਓ ਜੀ, ਲੱਗ ਗਿਆ ਪੂਛ ਫੜਿਓ ਭਾਜੀ, ਇਹਦੀ ਥਣਾਂ ਦਾ ਸਾਈਜ਼ ਗਿਆ।
ਜੱਗੇ ਵੀ, ਥੋੜੀ ਡਰਦੀ ਆ, ਹੋਰ ਗੱਲ ਨੂੰ ਕੋਈ ਨਹੀਂ ਹੈਗੀ। ਵੇਖੋ ਸਾਫ, ਇਧਰੋਂ ਜੀ, ਇਧਰ ਵੇਖੋ, ਹੁਣ ਮਾਰੋ, ਹੁਣ ਕੈਮਰਾ ਮਾਰੋ।
ਅੱਛਾ ਜੀ, ਲਓ ਜੀ, ਥਣ ਜਿਹੜਾ ਬਹੁਤ ਹੀ ਚੰਗਾ ਵਾ। ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਬਹੁਤ ਸਾਫ ਸੁਥਰੀ ਝੋਟੀ ਆ, ਵੱਡੀ ਝੋਟੀ ਆ।
ਹਾਂਜੀ ਹਾਂਜੀ।
ਹਾਂਜੀ
ਤੇ ਮਨਜੋਤ ਵੀਰ, ਇਹਦਾ ਰੇਟ
ਇਹਦਾ ਰੇਟ 95,000 ਜੀ।
ਕਿੰਨਾ? 92, 95?
95 95। ਹਾਂਜੀ।
ਇਹ ਵੀ ਕਰ ਦਈਏ ਜਾਇਜ਼ ਹੀ ਫਿਰ।
ਆ ਹਾਂ ਨਾ ਹੀ ਕਰਦੀ ਹੈ ਫਿਰ।
ਹਾਂਜੀ,
90,000 ਤੇ 100 ਰੁਪਈਆ ਛੋਟ ਹੀ ਕਰਾਂਗੇ।
ਠੀਕ ਹੈ ਭਾਜੀ।
ਜੱਗੇ ਵੀਰ, 88,000 ਦੀ ਝੋਟੀ ਦਵਾਂਗੇ ਹਾਂ ਨਾ, ਠੀਕ ਆ।
ਠੀਕ ਹੈ, ਠੀਕ ਹੈ। ਲਓ ਜੀ, 88,000 ਦੀ, ਵੱਡਾ ਕੱਦ ਕਾਠ ਹੈ, ਕੋਈ ਆਮ ਨਾ ਸਮਝੇ।
ਤੇ ਜੱਗੇ ਵੀਰ, ਪਹਿਲਣ ਝੋਟੀ ਦਾ 14 ਕਿਲੋ ਦਾ ਰਿਕਾਰਡ ਰਿਹਾ ਜੀ।
ਅੱਛਾ ਜੀ।
ਹੁਣ ਵੀ ਮੇਰਾ ਵੀਰ ਕੋਈ ਸਾਂਭ ਵਾਲਾ ਲੈ ਜੇ ਤੇ ਦੁੱਧ ਵੱਧ ਵੀ ਸਕਦੀ ਜੀ, ਠੀਕ ਆ।
ਹਾਂਜੀ। ਠੀਕ ਹੈ, ਠੀਕ ਹੈ।
ਗੁਰੂ ਰਾਮਦਾਸ ਕਿਰਪਾ ਕਰੇ, ਗਾਂ 15 ਤੋਂ ਪਲੱਸ ਚੱਲੂ ਝੋਟੀ ਤੇ ਬਹੁਤ ਹੀ ਚੰਗੇ ਰਵੇ ਦੀ ਆ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਮੰਨ ਲਓ ਵੀ ਕੋਈ ਕਮੀ ਵਾਲੀ ਗੱਲ ਨਹੀਂ ਹੈਗੀ ਝੋਟੀ 'ਚ।
ਕੋਈ ਸ਼ੱਕ ਹੀ ਨਹੀਂ ਤੇ ਸਿੰਗ ਸੁੰਗ ਵੀ ਚੰਗਾ ਵਾ, ਬਾਕੀ ਅੱਖ ਬਹੁਤ ਪਿਆਰੀ ਲੱਗੀ ਇਹਨੂੰ ਤੇ ਕੱਦ ਕਾਠ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਮਿੱਠੀ ਬਹੁਤ ਆ, ਚਾਰੂ ਵੀ ਬਹੁਤ ਆ। ਹਾਂਜੀ
ਤੇ
ਜੱਗੇ ਵੀਰ, ਆ ਝੋਟੀ ਆ ਗਈ ਪਿਓਰ ਮੁਰ੍ਹਾ ਨਸਲ ਦੀ, ਐ ਜੈਡ ਬਲੈਕ ਸਿਰ ਤੋਂ ਲੈ ਕੇ ਵੱਡੀ ਝੋਟੀ ਆ। ਰਾਜੂ, ਖੋਲ ਕੇ ਵਿਖਾ।
ਠੀਕ ਹੈ ਜੀ। ਲਓ ਜੀ।
ਦੂਜੇ ਸੂਏ ਦੀ ਤਿਆਰ ਜੇ, ਗਾਂ 10 ਦਿਨ ਖੜਦੀ, 10 12 ਦਿਨ, ਠੀਕ ਆ।
ਠੀਕ ਹੈ ਜੀ। ਲਓ ਜੀ, ਜੈਡ ਬਲੈਕ ਆਪਾਂ ਕਹਿ ਸਕਦੇ ਹਾਂ, ਪੂਛ ਤੱਕ ਜਿਹੜੇ ਵਾਲ ਕਾਲੇ ਆ
ਹਾਂਜੀ, ਥਣ ਭਾਂਡਾ ਇਹਦਾ ਵੀ ਝੋਟੀ ਦਾ ਵਿਖਾਉਂਦੇ ਤੁਹਾਨੂੰ,
ਤੇ ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਦੇ ਕਾਫੀ ਆ, ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣ ਜਾਊਗਾ।
ਤੇ ਕੱਦ ਵਜਨ ਇਹਦਾ ਵੀ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ। ਦੂਜੇ ਸੂਵੇ ਲਈ ਗੱਬਣ ਤਿਆਰ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ।
ਹਾਂਜੀ ਹਾਂਜੀ
ਕਿੰਨਾ ਭਰਿਆ ਪਹਿਲੇ ਸੂਵੇ ਨੇ?
ਵੀਰ ਜੀ, ਇਹਨੇ 12 ਤੋਂ ਪਲੱਸ ਹੀ ਦਿੱਤਾ ਜੀ।
ਅੱਛਾ ਜੀ।
ਹਾਂਜੀ, ਮੰਨ ਲਓ ਤੁਸੀਂ 12 ਹੀ ਲਾ ਲਓ, ਤੇ ਉਧਰੋਂ ਪਿਛਲੇ ਸੂਏ ਹਰਿਆਣੇ ਚੋਂ ਝੋਟੀ ਆਈ ਏ।
ਠੀਕ ਹੈ ਜੀ, 12 ਤੋਂ। ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ
ਲਓ ਜੀ, 12 ਤੋਂ ਪਲੱਸ ਜਿਹੜਾ ਦੁੱਧ ਪਹਿਲੇ ਸੂਵੇ ਦੁੱਧ ਭਰਿਆ ਕਰਮ ਵਾਲੀ ਨੇ।
ਹਾਂਜੀ।
ਤੇ ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ।
ਕੱਦ ਵਜਨ ਜੱਗੇ ਵੀਰ ਵੇਖ ਕੇ ਵੱਡੀ ਝੋਟੀ ਬਣੂ ਵੀ ਬੜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਵਾ, ਵੇਖ ਸਕਦੇ ਤੁਸੀਂ ਲਾਗੇ ਤੋਂ ਵੀ। ਐਨ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ ਤੇ ਢਿੱਲਾਂ ਵੀ ਜਿਹੜੀਆਂ ਕਾਫੀ ਆ, ਸੂਣ ਤੱਕ ਹਵਾਨਾ ਚੰਗਾ ਬਣਾ ਲੈਣਾ ਵਾ। ਬਾਕੀ ਕੋਈ ਸਾਂਭਣ ਵਾਲਾ ਭਰਾ ਕਰੇ ਤੇ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਵਾ ਪਹਿਲਣ ਦਾ ਹੀ। ਲਓ ਜੀ, ਐ ਸਿਰ ਤੋਂ ਲੈ ਕੇ ਤੇ ਪੂਛ ਤੱਕ ਜਿਹੜੇ ਵਾਲ ਕਾਲੇ ਆ, ਕੋਈ ਇੱਕ ਵਾਲ ਚਿੱਟਾ ਨਹੀਂ ਹੈਗਾ। ਬਾਕੀ ਥਣ ਇਹਨੂੰ ਵੀ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ ਚਵਾਂ ਨੁੱਕਰਾਂ ਤੇ, ਇਹਨੂੰ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ। ਕਿੰਨੇ ਕੁ ਦਿਨ ਖੜਦੀ ਭਾਈ ਦੱਸਿਆ?
ਜੱਗੇ ਵੀਰ, ਇਹਦੇ 14 15 ਦਿਨ ਹੈਗੇ, ਬਣਦੀ ਬੜੀ ਹੁੰਦੀ ਝੋਟੀ।
ਅੱਛਾ ਜੀ।
ਹਾਂਜੀ, ਤੇ ਦੁੱਧ ਵੱਲੋਂ ਝੋਟੀ ਦਾ ਰਿਕਾਰਡ ਆ।
ਠੀਕ ਹੈ ਜੀ, 14। ਅੱਛਾ ਜੀ। ਨਹੀਂ, ਥਣ ਭਾਂਡਾ ਚੰਗਾ ਵਾ, ਥਣ ਵੀ ਜਿਹੜਾ ਬਹੁਤ ਚੰਗਾ ਲੱਗਾ ਗੈਪ ਤੇ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ
ਇਹਦਾ ਮੁੱਲ 95,000 ਜੀ।
95 ਕਰੀਏ ਇਹਦੇ ਜਾਇਜ਼?
ਹਾਂਜੀ। ਆ ਵੀ ਲਾਸਟ ਹੀ ਕਰ ਦਈਏ, 90,000 ਦੀ ਦੇ ਦਾਂਗੇ।
ਹਾਂਜੀ। 90 ਦੀ ਕਰ ਦਈਏ ਭਾਈ ਥੋੜ੍ਹਾ ਜਿਹਾ?
ਹਾਂਜੀ। 88,000 ਦੀ ਦੇ ਦਈਏ।
ਹਾਂ ਨਾ ਵੀਰ,
ਹਾਂ ਨਾ ਹੀ ਕਰ ਦਿਓ। 88 ਦੀ।
ਹਾਂਜੀ।
ਹਾਂਜੀ।
ਲਓ ਜੀ, 88,000 ਦੀ ਇਹ ਵੀ। ਤੇ ਜੇ ਕੋਈ ਜੋੜਾ ਲੈ ਜੇ ਭਾਈ ਤੇ?
ਜੇ ਵੀ ਕੋਈ ਜੋੜਾ ਲੈ ਜੂ ਨਾ, ਤੇ ਆਪਾਂ 2000 ਦਾ ਮਾਨ ਕਰਾਂਗੇ, ਜਿਹੜੀ ਮਰਜ਼ੀ ਲੈ ਜੀ।
ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਜਿਹੜੀ ਵੀ ਪਸੰਦ ਆਉਂਦੀ ਜੋੜੇ ਦੇ ਵਿੱਚ 2000 ਦਾ ਮਾਨਤਾਨ ਵੀਰ ਕਹਿੰਦਾ ਕਿ ਕਰ ਦਿਆਂਗੇ। ਪਸ਼ੂ ਜਿਹੜੇ ਚੰਗੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਹਿਣਾ ਮਨਜੋਤ ਵੀਰ ਕੁਝ?
ਬਸ ਇਹੋ ਹੀ ਆ ਵੀ ਸੂਏ ਡੰਗ ਦੀ ਤਸੱਲੀ ਕਰਕੇ ਖੜੋ, ਦੂਜਾ ਚੈੱਕ ਪਾਸ ਕਰਕੇ ਖੜੋ, ਉਹਨਾਂ ਨਾਲੇ ਪੈਸੇ ਪੂਰੇ ਪਾ ਦਿਆ ਕਰੋ, ਘਰ ਪਹੁੰਚਾਉਣ ਦੀ ਗਰੰਟੀ ਸਾਡੀ।
ਮਨਜੋਤ ਵੀਰ, ਕੀ ਕਹਿਣਾ?
ਠੀਕ ਹੈ ਜੀ।
ਹਾਂਜੀ।
ਨਹੀਂ, ਬਿਲਕੁਲ ਸਿਆਣੀ ਗੱਲ ਆ, ਘਰ ਤੱਕ ਫੁੱਲ ਗਰੰਟੀ ਆ ਵੀਰ ਦੀ। ਬਾਕੀ
ਬਿਲਕੁਲ ਬਿਲਕੁਲ ਭਾਜੀ, ਅੱਖਾਂ ਮੀਟ ਕੇ ਵੀਰ ਕੋਈ ਪੈਸੇ ਪਾ ਦੇ, ਕਿਸੇ ਦੇ ਘਰ ਪਸ਼ੂ ਪਹੁੰਚਾਉਣ ਦੀ ਸਾਡੀ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਠੀਕ ਆ ਭਾਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਕੋਈ ਬਾਹਰੋਂ ਵੀ ਹੈ ਨਾ ਖਰੀਦਦਾ ਆਪਣੇ ਚੈਨਲ ਤੇ, ਕੋਈ ਬਾਹਰੋਂ ਵੀ ਖਰੀਦਦਾ ਤੇ
ਹਾਂਜੀ, ਬਾਹਰੋਂ ਵੀ ਖਰੀਦਦਾ ਸਾਡੇ ਚੈਨਲ ਤੇ ਆਪਣੀ ਗਾਰੰਟੀ ਹੋਊ, ਕਿਸੇ ਦੇ ਘਰ ਪਸ਼ੂ ਨਹੀਂ ਪਹੁੰਚਦਾ ਤੇ।
ਫੁੱਲ ਗਰੰਟੀ। ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਹੈ, ਸਹੀ ਹੈ।
ਠੀਕ ਆ ਭਾਜੀ। ਹਾਂ, ਜੇ ਸਾਡੇ ਚੈਨਲ ਤੇ ਅਸੀਂ ਵੀਡੀਓ ਤਾਂ ਰੋਜ਼ ਲਗਾਤਾਰ 5-6 ਪਾਉਂਦੇ ਹੀ ਪਾਉਂਦੇ ਲੋਕਾਂ ਦੀਆਂ, ਤੇ ਉਹ ਸਾਡੀ ਜਿਹਦੀ ਅਸੀਂ ਵੀਡੀਓ ਬਣਾਵਾਂਗੇ ਸਾਡੇ ਚੈਨਲ ਤੇ ਪਸ਼ੂ ਲਊ ਤੇ ਨਹੀਂ ਪਹੁੰਚਦਾ, ਉਹ ਸਾਡੀ ਗਾਰੰਟੀ ਹੋਊ।
ਹਾਂਜੀ ਹਾਂਜੀ ਹਾਂਜੀ। ਫੁੱਲ ਗਰੰਟੀ ਹੈ ਨਾ ਆਪਣੇ ਫੁੱਲ।
ਹਾਂ
ਲਓ ਜੀ, ਪਸ਼ੂ ਚੰਗੇ ਆ ਵੀਰ ਦੇ ਕੋਲ ਤੇ ਰੇਟ ਪਸ਼ੂਆਂ ਦੇ ਹਿਸਾਬ ਨਾਲ ਜਾਇਜ਼ ਆ।
ਭਾਜੀ, ਇਹ ਮਾਲ ਵੇਖੋ ਨਾ, ਅੱਜ ਮਾਲ ਕੁੜੀ ਆ ਵੇਖੋ ਕਿੰਨਾ ਸਾਫ ਸੁਥਰਾ ਹੈ।
ਨਹੀਂ, ਕੋਕੇ ਪੀਸ ਆ, ਕੋਈ ਸ਼ੱਕ ਨਹੀਂ।
ਓਕੇ ਪੀਸ ਆ ਵੀਰ ਜੀ, ਕੁੜੀ ਇਹੋ ਜਿਹੀ ਝੋਟੀ 1.5 ਪੌਣੇ 2 ਲੱਖ ਦੀ ਆ, ਤੇ ਚਲੋ 20 ਦਿਨਾਂ ਨੂੰ ਪ੍ਰੋਪਰ ਪਤਾ ਲੱਗ ਜਾਣਾ ਇਹਦਾ।
ਬਿਲਕੁਲ ਬਿਲਕੁਲ। ਜਿੱਦਣ ਫੁੱਲ ਤਿਆਰ ਹੋ ਗਏ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ?
ਕੋਈ ਸ਼ੱਕ ਨਹੀਂ, ਸਿੰਗ ਜਿਹੜਾ ਬਾਕਮਾਲ ਲੱਗਾ ਇਹਨੂੰ।
ਮਾਲ ਇਦਾਂ ਦਾ ਹੀ ਹੁਣ ਜੱਗੇ ਵੀਰ ਜੀ ਪਊਗਾ ਆਪਣਾ, ਤੇ ਪਊ ਵੀ ਲਗਾਤਾਰ ਹੀ।
ਅੱਛਾ ਜੀ, ਲਗਾਤਾਰ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਲਗਾਤਾਰ ਹੀ ਹੁਣ ਵੀਡੀਓ ਪਿਆ ਕਰੂਗੀ।
ਹਾਂਜੀ
ਬਾਕੀ ਵੀਡੀਓ ਨੂੰ ਸ਼ੇਅਰ ਕਰਨ ਦਾ ਤੁਹਾਡਾ ਫਰਜ਼ ਆ, ਕਿਉਂਕਿ ਚਲੋ ਅੱਗੇ ਕਿਸੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਵਾ ਤੇ ਉਹਦੇ ਵਾਸਤੇ ਆਸਾਨ ਹੁੰਦਾ ਵਾ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।